ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਆਪਾਂ ਫਿਰ ਤੁਹਾਡੀ ਕੁਝ ਘਰੇਲੂ ਜਾਣਕਾਰੀ ਵਾਸਤੇ ਕੋਈ ਬਿਜਲੀ ਦੇ ਜਿਹੜੇ connection ਆ ਸ਼ਾਰਟ, ਉਹ ਕਿੱਦਾਂ ਕਰੀਦੇ ਆ, ਐਕਸਟੈਂਸ਼ਨ ਬਾਕਸ ਕਿੱਦਾਂ ਬਣਾਈਦਾ ਵਾ, ਉਹ ਬਹੁਤ ਸਾਰੇ ਵੀਰਾਂ ਨੂੰ ਤਾਂ ਪਤਾ ਹੋਊਗਾ, ਪਰ ਬਹੁਤ ਸਾਰੇ ਮੇਰੇ ਵਰਗੇ ਵੀ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ। ਉਹ ਫਟਾਫਟ ਜਾ ਕੇ ਮਕੈਨਿਕ ਕੋਲ ਜਾਂਦੇ ਆ, ਮਕੈਨਿਕ ਲੱਭਦੇ ਰਹਿੰਦੇ ਆ। ਤੇ ਉਹ ਅੱਜ ਆਪਾਂ ਤੁਹਾਨੂੰ ਜਿਹੜਾ ਹੈਗਾ ਘਰੇ ਬਣਾਉਣਾ ਸਿਖਾਵਾਂਗੇ ਕਿੱਦਾਂ ਐਕਸਟੈਂਸ਼ਨ ਬਾਕਸ ਜਿਹੜਾ ਬਣਦਾ, ਉਹਨੂੰ connection ਕਿੱਦਾਂ ਕਰੀਦੇ ਆ। ਆ ਜਾਓ। ਹੁਣ ਤੁਸੀਂ ਆ ਜਾਓ ਡਾਇਗਰਾਮ ਤੇ, ਜਿਹੜੇ ਕੰਧਾਂ ਦੇ ਵਿੱਚ ਫਿਟਿੰਗ ਹੁੰਦੀ ਆ। ਆਪਾਂ ਇਹ ਤੁਹਾਨੂੰ ਤਾਂ ਸਿਖਾ ਰਹੇ ਹਾਂ ਤਾਂ ਕਿ ਤੁਹਾਨੂੰ ਥੋੜ੍ਹਾ ਬਹੁਤ ਘਰ ਦੇ ਵਿੱਚ ਕੰਮ ਕਰਨਾ ਪਤਾ ਲੱਗ ਜਾਵੇ। ਆਪਾਂ ਫਟਾਫਟ ਕੋਈ ਕੰਮ, ਸਵਿੱਚ ਖਰਾਬ ਹੋ ਗਿਆ, ਸਵਿੱਚ ਬਦਲਣ ਲੱਗੇ, ਫਟਾਫਟ ਆਪਾਂ ਮਿਸਤਰੀ ਨੂੰ ਨਾ ਲੈਣ ਚਲੇ ਜਾਈਏ, ਕਈ ਵਾਰੀ ਮਿਸਤਰੀ ਲੱਭਦੇ ਹੀ ਨਹੀਂ। ਤੇ ਆਪਾਂ ਤਾਂ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਵੀ ਇਹ ਆਪਾਂ ਕਿੱਦਾਂ, ਇਹ ਹੁਣ ਇੱਕ ਬੋਰਡ ਲੱਗਾ ਆ ਘਰ ਦੇ ਵਿੱਚ ਆਪਣੀ ਕੰਧ ਤੇ, ਇਹ ਕਿੱਦਾਂ ਤੋਂ ਕਰੰਟ, ਇਹਦਾ ਕਰੰਟ ਕਿੱਦਾਂ ਹੁੰਦਾ। ਇਹ ਹੁਣ ਜਿੱਦਾਂ ਇਹ ਪਲੱਗ ਹੋ ਗਿਆ, ਇੱਕ ਆਹ ਹੋ ਗਿਆ ਇਹਦਾ ਇਹ ਪਲੱਗ, ਤਿੰਨ ਇਹਦੇ ਪੁਆਇੰਟ ਆ, ਆਹ ਹੋ ਗਿਆ ਅਰਥ, ਆਹ ਹੋ ਗਿਆ ਨਿਊਟਰਲ, ਆਹ ਹੋ ਗਈ ਲਾਈਟ। ਹਮੇਸ਼ਾ ਹੀ ਲਾਈਟ ਜਿਹੜੀ ਸੱਜੇ ਪਾਸੇ ਹੁੰਦੀ ਆ। ਇਹਦਾ ਹੁਣ ਆਪਾਂ connection ਕਿੱਦਾਂ ਦੇਣੇ ਆ? ਆਹ ਪਿੱਛੋਂ ਮੀਟਰ ਤੋਂ ਤਾਰਾਂ ਆਉਂਦੀਆਂ, ਆਹ ਹੋ ਗਿਆ ਮੀਟਰ, ਇਹ ਮੀਟਰ ਤੋਂ ਤਾਰਾਂ ਆ ਰਹੀਆਂ। ਹਰੀ ਤਾਰ ਜਿਹੜੀ ਹੈਗੀ ਆ ਅਰਥ ਦੀ, ਤੇ ਨੀਲੀ ਤਾਰ ਨਿਊਟਰਲ, ਤੇ ਰੈੱਡ ਜਿਹੜਾ ਉਹ ਫੇਸ ਕਰੰਟ ਜਿਹਨੂੰ ਕਹਿ ਦਿੰਦੇ ਆ ਆਪਾਂ। ਹੁਣ ਇਹ ਅਰਥ ਆਪਣਾ ਜਿਹੜਾ ਅਰਥ ਆਪਾਂ, ਇਹ ਹਰੀ ਤਾਰ ਆਉਂਦੀ ਆ ਇੱਥੇ, ਤੀਜਾ ਪੁਆਇੰਟ ਜਿਹੜਾ ਪਲੱਗ ਦਾ ਹੁੰਦਾ, ਇਹ ਤਾਂ ਅਰਥ ਤੇ ਜੁੜ ਜਾਂਦਾ ਇੱਥੇ। ਹੁਣ ਇਸ ਤੋਂ ਅੱਗੇ ਇੱਥੋਂ ਅਰਥ ਇਹ ਪਲੇਟ 'ਚ ਜੁੜਿਆ ਹੁੰਦਾ ਇੱਦਾਂ, ਤਾਂ ਕਿ ਕੰਧ ਦੇ ਵਿੱਚ ਅਰਥ ਨਾ ਜਿਹੜਾ ਜਾਵੇ ਤੇ ਬ੍ਰੇਕ ਹੋ ਜਾਵੇ। ਹੁਣ ਤੁਸੀਂ ਇੱਥੋਂ ਆਹ ਦੇਖੋ ਕਰੰਟ ਆ ਰਿਹਾ, ਰੈੱਡ ਕਰੰਟ ਜਿਹੜਾ ਸਿੱਧਾ ਇਹ ਇਹਦੇ ਵਿੱਚ ਆਪਾਂ ਦੇ ਦਿੱਤਾ, ਠੀਕ ਆ ਜੀ। ਇਹ ਹੋ ਗਿਆ ਇਹਨੂੰ ਪਲੱਗ ਨੂੰ ਚਲਾਉਣ ਲਈ ਔਨ ਆਫ ਸਵਿੱਚ। ਆਹ ਸਾਰੇ ਜਿੰਨੇ ਸਵਿੱਚ ਆ, ਇਹਨਾਂ ਨੂੰ ਇੱਕ ਤਾਰ ਆਪਾਂ ਛਿੱਲ ਕੇ ਇੱਦਾਂ ਲਾ ਦੇਣੀ ਥੱਲੜੇ ਪੁਆਇੰਟਾਂ ਨੂੰ। ਇਹ ਸਵਿੱਚ ਦੇ ਪੁਆਇੰਟ ਵਾ ਜੀ, ਆਹ ਜਿਹੜੇ ਸਵਿੱਚ ਦੇ ਪੁਆਇੰਟ ਆ, ਇੱਕ ਤਾਰ ਇੱਦਾਂ ਲਾ ਦੇਣੀ। ਹੁਣ ਇਹਨੂੰ ਔਨ ਆਫ, ਇਹ ਪਲੱਗ ਕਿੱਦਾਂ ਚੱਲੂਗਾ? ਆਹ ਜਿਹੜਾ ਇੱਕ ਟੋਟਾ ਕੱਟ ਕੇ ਆਪਾਂ ਇੱਥੇ ਲਾ ਦੇਣਾ ਪਲੱਗ ਦੇ ਵਿੱਚ। ਜਦੋਂ ਇਹਨੂੰ ਆਪਸ ਵਿੱਚ ਔਨ ਹੋਊਗਾ, ਇਹਦੇ ਰਾਹੀਂ ਜਿਹੜਾ ਕਰੰਟ ਇਹਦੇ ਵਿੱਚ ਆ ਜਾਊਗਾ। ਇਹ ਤਾਂ ਹੋ ਗਿਆ ਜੀ ਇੱਦਾਂ। ਹੁਣ ਤੁਸੀਂ ਇੱਥੋਂ ਜਿਹੜੀਆਂ ਤਾਰਾਂ ਤਾਂਹ ਨੂੰ, ਬਲਬ ਜਿਹੜੇ ਆਪਣੇ ਲੱਗੇ ਹੁੰਦੇ, ਟਿਊਬ ਲੱਗੀ ਹੁੰਦੀ, ਫੈਨ ਲੱਗਾ ਹੁੰਦਾ, ਉਹਦੇ ਵਿੱਚ ਕਿੱਦਾਂ ਜਾਂਦਾ। ਹੁਣ ਇਹਦੇ ਵਿੱਚ ਜਿਹੜਾ ਆਪਾਂ ਲੈ ਕੇ ਜਾਣਾ ਆਹ ਹੁਣ ਜਿਹੜਾ ਨਿਊਟਰਲ ਵਾ, ਇਹ ਇੱਥੋਂ ਇਹਦੇ ਵਿੱਚ ਨਿਊਟਰਲ ਜੁੜਿਆ ਹੁੰਦਾ ਪਲੱਗ ਦੇ ਵਿੱਚ। ਇੱਥੋਂ ਨਿਊਟਰਲ ਚੱਕਣਾ, ਇਹ ਆਪਾਂ ਨਿਊਟਰਲ ਨੂੰ ਲੈ ਜਾਣਾ ਉੱਪਰ, ਇੱਥੇ ਲੈ ਗਏ। ਹੁਣ ਇੱਥੋਂ ਜਿਹੜਾ ਆਹ ਕਰੰਟ ਪਹਿਲਾਂ ਹੀ ਸਵਿੱਚਾਂ ਸਾਰਿਆਂ 'ਚ ਕਰੰਟ ਜਾ ਰਿਹਾ, ਜਦੋਂ ਇਹਨਾਂ ਨੂੰ ਆਪਾਂ ਔਨ ਕਰਾਂਗੇ ਤੇ ਕਰੰਟ ਜਿਹੜਾ ਉੱਤੇ ਨੂੰ ਚੱਲ ਜਾਣਾ। ਇਹ ਕਰੰਟ ਕਿੱਦਾਂ ਜਾਣਾ, ਹੁਣ ਦੇਖੋ ਤੁਸੀਂ। ਇਹ ਜਿਹੜਾ ਹੋ ਗਿਆ, ਆਪਾਂ ਬਲਬ ਨੂੰ ਕਰੰਟ ਲੈਣਾ, ਇੱਥੋਂ ਤਾਰ ਜਾਣੀ ਸਿੱਧੀ ਇਹਦੇ ਵਿੱਚ। ਇਹ ਸਿਰਫ ਆਪਾਂ ਕਰੰਟ ਲੈਣਾ। ਜਦੋਂ ਇਹਨੂੰ ਔਨ ਕਰਾਂਗੇ, ਇੱਥੇ ਕਰੰਟ ਹੋਣਾ, ਇਹਨੇ ਆਪਸ ਵਿੱਚ ਜੁੜ ਜਾਣਾ, ਕਰੰਟ ਤਾਂਹ ਚੱਲ ਜਾਣਾ। ਜਿਹੜਾ ਨਿਊਟਰਲ ਆ, ਉਹ ਆਲਰੇਡੀ ਫੇਸ ਇੱਥੇ ਦੋ ਆ, ਬਲਬ ਦੇ ਦੋ ਹੁੰਦੀਆਂ ਤਾਰਾਂ, ਇਹ ਨਿਊਟਰਲ ਜਿਹੜਾ ਇੱਥੋਂ ਹੀ ਆਲਰੇਡੀ ਗਿਆ ਹੋਇਆ ਵਾ। ਹੁਣ ਤੁਸੀਂ ਨਿਊਟਰਲ ਥੱਲਿਓਂ ਹੋਰ ਕੁਛ ਨਹੀਂ ਲਿਜਾਣਾ। ਆਹ ਨਿਊਟਰਲ ਜਿੰਨੇ ਵੀ ਗਾਂਹ ਸਵਿੱਚ ਲਾਉਣੇ, ਪਲੱਗ ਲਾਉਣੇ ਆ, ਬਲਬ, ਟਿਊਬ ਜਿੰਨੀ ਵੀ ਲਾਉਣੀ ਆ, ਇੱਥੋਂ ਇਹ ਤਾਰ ਨਿਊਟਰਲ ਦੀ ਇੱਦਾਂ ਲਈ ਜਾਣੀ, ਟਿਊਬ ਇੱਥੋਂ ਫੈਨ ਇੱਦਾਂ ਲਈ ਜਾਣੀ ਇਹਨਾਂ ਨੂੰ, ਨਿਊਟਰਲ ਸਾਰਾ ਇੱਥੋਂ ਹੀ ਚੱਕਣਾ। ਹੁਣ ਜਿਹੜੀ ਥੱਲੇ ਆਪਾਂ ਕਰੰਟ ਵਾ ਉਹ ਚੱਕਣਾ ਇੱਥੋਂ। ਹੁਣ ਇਹਨੂੰ ਆਪਾਂ ਬਲਬ ਨੂੰ ਜਗਾਉਣਾ, ਆਹ ਹੋ ਗਿਆ ਆਪਣਾ ਕਰੰਟ ਚੱਲ ਗਿਆ ਬਲਬ ਨੂੰ। ਇੱਥੋਂ ਹੁਣ ਆਪਣਾ ਟਿਊਬ, ਇੱਥੋਂ ਆਹ ਟਿਊਬ ਦਾ ਬਲਬ ਇਸ ਵਿੱਚ ਹੋ ਗਿਆ। ਇੱਥੋਂ ਆਪਾਂ ਟਿਊਬ ਨੂੰ ਚੱਕਣਾ, ਸਿੱਧਾ ਇਹਦੇ ਵਿੱਚ ਜੋੜ ਦੇਣਾ। ਆਹ ਜਿਹੜਾ ਅਰਥ, ਇਹ ਆਲਰੇਡੀ ਪਹਿਲੋਂ ਥੱਲਿਓਂ ਆਪਾਂ ਲੈ ਗਏ ਆ, ਇਹਨੂੰ ਇੱਕੋ ਹੀ ਤਾਰ ਜਾਣੀ, ਇਹਨੂੰ ਥੱਲੇ ਨਹੀਂ ਲੈ ਕੇ ਆਉਣਾ। ਜਿੰਨੇ ਵੀ ਸਵਿੱਚ ਲਿਜਾਣੇ ਸਾਰੇ ਤੁਹਾਡੇ ਇੱਦਾਂ ਹੀ ਗਾਂਹ ਦੀ ਗਾਂਹ, ਅੱਗੇ ਦੀ ਅੱਗੇ ਲਾਈ ਜਾਣਾ। ਇਹ ਨਿਊਟਰਲ ਗਾਂਹ ਸਾਰੇ ਘਰ ਵਿੱਚ ਤੁਸੀਂ ਇੱਦਾਂ ਘੁਮਾ ਸਕਦੇ ਆ। ਆਪਾਂ ਤਾਂ ਤੁਹਾਨੂੰ ਛੋਟਾ ਜਿਹਾ ਸਮਝਾ ਰਹੇ ਹਾਂ। ਹੁਣ ਜਿਹੜਾ ਤੁਸੀਂ ਟਿਊਬ ਵੀ ਜਗਾ ਲਈ, ਇੱਥੋਂ ਹੁਣ ਆਹ ਫੇਰ ਆ ਗਿਆ ਸਵਿੱਚ, ਜਿਹੜਾ ਫੈਨ ਦਾ ਸਵਿੱਚ ਆ ਗਿਆ, ਇਹਨੂੰ ਵੀ ਇੱਕ ਹੀ ਤਾਰ ਸਿਰਫ ਓਨਲੀ ਕਰੰਟ ਦੀ ਲਿਜਾ ਕੇ ਤੁਸੀਂ ਇੱਥੇ ਜੋੜ ਦੇਣੀ। ਇੱਦਾਂ ਜਿਹੜਾ ਸਰਕਟ ਇਹ ਬਣ ਜਾਂਦਾ, ਇੱਦਾਂ ਆਪਾਂ ਗਾਂਹ ਦੀ ਗਾਂਹ ਜੋੜ ਸਕਦੇ ਹਾਂ। ਇਹ ਆਪਾਂ ਵੀਡੀਓ ਇਸ ਲਈ ਬਣਾਈ ਆ ਵੀ ਤੁਹਾਨੂੰ ਥੋੜ੍ਹਾ ਜਿਹਾ ਸਮਝ ਲੱਗ ਜਾਵੇ, ਜੇ ਘਰ ਦੇ ਵਿੱਚ ਛੋਟੀ ਮੋਟੀ ਲੋੜ ਪੈ ਜਾਵੇ, ਕੋਈ ਬਲਬ, ਕੋਈ ਸਵਿੱਚ ਦਾ, ਕੋਈ ਤਾਰ ਲੱਥ ਜਾਂਦੀ ਆ, ਤਾਂ ਕਿ ਡਾਇਗਰਾਮ ਰਾਹੀਂ ਤੁਹਾਨੂੰ ਪਤਾ ਹੋਵੇ। ਇਹ ਆਪਾਂ ਜਾਣਕਾਰੀ ਤੁਹਾਡੇ ਸਹੂਲਤ ਵਾਸਤੇ ਜਿਹੜੀ ਦਿੱਤੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਚੈਨਲ ਨੂੰ ਕਰਕੇ ਰੱਖੋ। ਵੀਡੀਓ ਤਾਂ ਆਪਾਂ ਬਣਾਈ ਆ ਤਾਂ ਕਿ ਟੈਕਨੀਕਲ ਵੀ ਆਪਾਂ ਤੁਹਾਨੂੰ ਸਮਝਾਈਏ ਤੇ ਹੋਰ ਕਾਨੂੰਨੀ ਦਾਅ ਪੇਚ ਆ, ਉਹਨਾਂ ਬਾਰੇ ਵੀ ਦੱਸ ਸਕੀਏ। ਇਹ ਤਾਂ ਮੈਂ ਬਣਾ ਰਿਹਾ ਵਾਂ। ਹੁਣ ਆਪਾਂ ਇੱਕ ਸਿਰਫ ਜਿਹੜਾ ਛੋਟਾ ਐਕਸਟੈਂਸ਼ਨ ਬਾਕਸ ਕਿੱਦਾਂ ਸੀਗਾ, ਉਹ ਤੁਹਾਨੂੰ ਮੈਂ ਡਾਇਗਰਾਮ ਤੇ ਵੀ ਦੱਸ ਦਿੰਦਾ। ਆਹ ਸਵਿੱਚ ਹੋ ਗਿਆ ਤੇ ਆਹ ਪਲੱਗ ਹੋ ਗਿਆ। ਆਪਾਂ ਜਿਹੜਾ ਇੱਥੋਂ ਇਹਨੂੰ ਆਪਸ ਵਿੱਚ ਕਰੰਟ ਨੂੰ ਇੱਥੇ ਥੱਲੜੇ ਇੱਦਾਂ ਜੋੜ ਦੇਣਾ ਵਾ। ਆਹ ਕਰੰਟ ਦੀ ਤਾਰ ਇੱਦਾਂ ਆਉਣੀ ਆ, ਤੁਸੀਂ ਇਹ ਕਰੰਟ ਦੀ ਤਾਰ ਇੱਥੇ ਦੇ ਦੇਣੀ ਆ ਤੇ ਆਹ ਕਰੰਟ ਪਲੱਗ 'ਚ ਜਦੋਂ ਇਹਨੂੰ ਔਨ ਕੀਤਾ, ਇੱਥੇ ਆਊਗਾ ਕਰੰਟ, ਇੱਥੋਂ ਇੱਥੇ ਜਾਊਗਾ ਤੇ ਜਿਹੜਾ ਨਿਊਟਰਲ ਵਾ ਪਿੱਛੋਂ ਆਉਂਦੀ, ਉਹ ਤਾਰ ਆਪਾਂ ਇੱਥੇ ਅਰਥ ਦੀ ਦੇ ਦੇਣੀ। ਇਹ ਤਾਂ ਬਹੁਤ ਸੌਖਾ ਕੰਮ ਆ ਐਕਸਟੈਂਸ਼ਨ ਬਾਕਸ ਨੂੰ ਬਣਾਉਣਾ। ਵੀਡੀਓ ਜੇ ਤੁਹਾਨੂੰ ਲੱਗੀ ਆ ਚੰਗੀ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਰੱਬ ਰਾਖਾ।